ਡੱਲੇਵਾਲ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਤੇ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦੇਸ਼ ਭਰ ਦੀਆਂ, ਜੋ ਪਹਿਲਾਂ ਤਕਰੀਬਨ ਇੱਕ ਸਾਲ ਦਾ ਸਮਾਂ ਜਿਹੜੀਆਂ ਹਨ ਮੰਗਾਂ ਜਿਹੜੀਆਂ ਲੈ ਕੇ ਦਿੱਲੀ ਗਏ, ਉਹ ਮੰਗਾਂ ਜਿਹੜੀਆਂ ਨੇ ਦਿੱਲੀ ਇਹਨਾਂ ਨੇ ਮੰਨੀਆਂ। ਤਿੰਨ ਮੰਗਾਂ ਸਾਡੀਆਂ ਜਿਹੜੇ ਕਾਲਾ ਕਾਨੂੰਨ ਲੈ ਕੇ ਆਏ, ਉਹ ਮੰਗਾਂ ਮੰਨ ਕੇ ਉਹ ਮੁੱਕਰੇ। ਮੁੱਕਰਨ ਤੋਂ ਬਾਅਦ 'ਚ ਅੱਜ ਫੇਰ ਤਕਰੀਬਨ ਬਾਰਾਂ ਮਹੀਨੇ ਹੋ ਚੱਲੇ ਨੇ, ਉਹ ਮੰਗਾਂ ਨੂੰ ਲੈ ਕੇ ਬੈਠੇ। ਸਾਡੇ ਬਹੁਤ ਹੀ ਸੰਘਰਸ਼ੀ ਯੋਧੇ ਜਿਹੜੇ ਨੇ ਉਹ ਇਹਨਾਂ ਨੇ ਫੱਟੜ ਵੀ ਕੀਤੇ ਤੇ ਅੱਜ ਜਿਹੜੇ ਡੱਲੇਵਾਲ ਸਾਹਿਬ, ਜਿਹੜੇ ਸ਼੍ਰੀਮਾਨ ਜਗਜੀਤ ਸਿੰਘ ਜੀ ਡੱਲੇਵਾਲ, ਸੱਠ ਦਿਨ ਦੇ ਤਕਰੀਬਨ ਉਹਨਾਂ ਨੂੰ ਹੋ ਚੁੱਕੇ ਨੇ ਮਰਨ ਵਰਤਨ ਤੇ ਬੈਠੇ ਨੇ। ਪਰ ਇਹ ਦੇਸ਼ ਦੀ ਜਿਹੜੀ ਗੁੰਡਾਗਰਦੀ ਰਾਜ ਜਿਹੜੀ ਹੈ ਤੇ ਗੁੰਡਾਗਰਦੀ ਕਵਾਂਗੇ, ਕਿਉਂਕਿ ਇਹਨਾਂ ਨੇ ਅੱਜ ਤੱਕ ਉਸ ਇਨਸਾਨ ਦਾ ਕੋਈ ਮੁੱਲ ਹੀ ਨਹੀਂ ਪਾਇਆ ਕਿ ਉਹ ਇਨਸਾਨ ਜਿਹੜਾ ਇੱਕ ਮਰਨ ਵਰਤਨ ਤੇ ਬੈਠਾ, ਕਿ ਇਹਨਾਂ ਨੇ ਕਿਸੇ ਦਾ ਕੋਈ ਜਾਨ ਦਾ ਮੁੱਲ ਹੀ ਨਹੀਂ ਕਿ ਕਿਸੇ ਦੀ ਜਾਨ ਜਾਂਦੀ ਤੇ ਚਲੀ ਜਾਵੇ। ਇਹ ਛੇਤੀ ਤੋਂ ਛੇਤੀ ਇਹ ਸਰਕਾਰ ਨੂੰ ਜਿਹੜਾ ਫੈਸਲਾ ਦੇਣਾ ਚਾਹੀਦਾ ਸੀ। ਜਿਹੜਾ ਇੱਕ ਮਹੀਨੇ ਚੌਦਾਂ ਦਿਨ ਦਾ ਜਿਹੜਾ ਸਮਾਂ ਪਾਤਾ, ਉਹ ਬਹੁਤ ਲੰਬਾ ਸਮਾਂ ਪਾਤਾ, ਉਹ ਬਿਲਕੁਲ ਗਲਤ ਹੈ। ਸਰਕਾਰ ਜਿਹੜੀ ਇਹ ਸਾਨੂੰ ਗੁੰਮਰਾਹ ਕਰ ਰਹੀ ਹੈ, ਇਹ ਜਲਦੀ ਤੋਂ ਜਲਦੀ ਇਹ ਕੰਮ ਕਰੇ, ਨਹੀਂ ਤੇ ਖਾਲਸਾ ਪੰਥ ਆਪਣੇ ਰੀਤੀ ਰਿਵਾਜਾਂ ਨਾਲ, ਜਿੱਦਾਂ ਕਿ ਬਾਬਾ ਬਘੇਲ ਸਿੰਘ ਜੀ ਨੇ ਦਿੱਲੀ ਫਤਿਹ ਕੀਤੀ ਸੀ, ਉਸ ਤਰ੍ਹਾਂ ਹੀ ਖਾਲਸਾ ਪੰਥ ਹੁਣ ਵੀ ਘੋੜਿਆਂ ਦੇ ਨਾਲ ਦਿੱਲੀ ਨੂੰ ਜਿਹੜਾ ਘੇਰੇਗਾ। ਸੋ ਇਹ ਸਾਰੇ ਕਿਸਾਨ ਵੀਰ ਨਾਲ ਹੋਣਗੇ, ਆਪਾਂ ਜਿਹੜਾ ਮੋਰਚਾ ਜਿੱਤ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਦੀ ਸਰਕਾਰ ਨੇ ਵੀਹ ਸੌ ਵੀਹ ਦੇ ਵਿੱਚ ਕਿਸਾਨਾਂ ਦੇ ਨਾਲ ਜਿਹੜੇ ਕਾਲੇ ਕਾਨੂੰਨ ਇਹਨਾਂ ਨੇ ਬਣਾਏ ਸੀਗੇ, ਉਹਨਾਂ ਨੂੰ ਧਾਰਮਿਕ ਦਿਹਾੜੇ ਤੇ ਗੁਰਪੁਰਬ ਨੂੰ ਵਾਪਸ ਲਿਆ। ਉਹ ਸਾਲ ਬਾਅਦ ਜਿਹੜੀ ਆ ਮੋਦੀ ਸਰਕਾਰ ਉਹਦੇ ਤੋਂ ਫਿਰ ਮੁੱਕਰ ਗਈ। ਵੀਹ ਸੌ ਚੌਦਾਂ ਦੇ ਵਿੱਚ ਫਰਵਰੀ ਮਹੀਨੇ ਤੋਂ ਫਿਰ ਕਿਸਾਨ ਜਿਹੜੇ ਆ ਉਹ ਫ- ਬਾਰਡਰਾਂ ਤੇ ਬੈਠੇ ਆ, ਜਿਸ ਦੇ ਚੱਲਦਿਆਂ ਡੱਲੇਵਾਲ ਸਾਹਿਬ ਜਿਹੜੇ ਆ ਉਹਨਾਂ ਨੂੰ ਸੱਠ ਦਿਨ ਹੋ ਗਏ ਮਰਨ ਵਰਤ ਤੇ ਬੈਠੇ। ਇਸ ਤੋਂ ਵਧੀਆ ਤਰੀਕੇ ਦਾ ਸ਼ਾਂਤੀਪੂਰਵਕ ਅੰਦੋਲਨ ਹੋਰ ਕੋਈ ਦੁਨੀਆ ਵਿੱਚ ਹੋ ਨਹੀਂ ਸਕਦਾ ਕਿ ਇੱਕ ਇਨਸਾਨ ਜਿਹੜਾ ਉਹ ਮਰਨ ਵਰਤ ਤੇ ਬੈਠਾ, ਉਹਨੂੰ ਸੱਠ ਦਿਨ ਹੋ ਚੁੱਕੇ ਆ, ਸਰਕਾਰ ਨੇ ਗੱਲਬਾਤ ਦਾ ਕੋਈ ਰਸਤਾ ਅਖਤਿਆਰ ਨਹੀਂ ਕੀਤਾ। ਜਦੋਂ ਇਹ ਰਸਤਾ ਅਖਤਿਆਰ ਕੀਤਾ ਸਰਕਾਰ ਨੇ, ਉਹਦੇ ਵਿੱਚ ਚੌਦਾਂ ਜਿਹੜੀ ਤਰੀਕ ਦਿੱਤੀ ਹੈ ਫਰਵਰੀ ਦੀ, ਉਹਦੇ ਵਿੱਚ ਇੱਕ ਮਹੀਨੇ ਦਾ ਗੈਪ ਪਾ ਕੇ ਤਰੀਕ ਦਿੱਤੀ, ਜਿਹਦੇ ਨਾਲ ਜਿਹੜੇ ਬੰਦੇ ਦੀ ਜਾਨ ਜਾ ਰਹੀ ਹੈ। ਸਰਕਾਰ ਨੂੰ ਲੋਕਤੰਤਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਕਿਸੇ ਵੀ ਕਿਸਮ ਦਾ ਕੋਈ ਵੀ ਖਤਰਾ ਹੈ ਨਹੀਂ। ਇਹ ਸਰਕਾਰ ਜਿਹੜੀ ਹੈ ਪਝੱਤਰ ਪਰਸੈਂਟ ਲੋਕਾਂ ਨੂੰ ਸਿੱਧੇ ਤੌਰ ਤੇ, ਪੱਚੀ ਪਰਸੈਂਟ ਲੋਕਾਂ ਨੂੰ ਅਸਿੱਧੇ ਤੌਰ ਤੇ ਜਿਹੜਾ ਪ੍ਰਭਾਵਿਤ ਕਰਨਾ ਜਾ ਰਹੀ ਹੈ। ਜਿਹੜਾ ਦੇਸ਼ ਚੱਲਦਾ, ਇਹਦੇ ਵਿੱਚ ਦੁਕਾਨਦਾਰ ਤੇ ਵਪਾਰੀ ਜਿਹੜੇ ਹੈ, ਜੇ ਇਹ ਸੋਚਿਆ ਜਾਵੇ ਕਿ ਇਹ ਅਫੈਕਟਡ ਨਹੀਂ ਹੁੰਦੇ, ਪਰ ਜਿਹੜੇ ਲਾਣੇ ਨੂੰ ਮਾਰਿਆ ਜਾ ਰਿਹਾ, ਕਿਸਾਨਾਂ ਦਾ, ਮਜ਼ਦੂਰਾਂ ਦਾ ਉਹਦੇ ਨਾਲ ਬਹੁਤ ਵੱਡਾ ਤਾਲਮੇਲ ਹੈ। ਲੋਕ ਮਰਨ ਤੱਕ ਜਾ ਰਹੇ ਆ, ਪਰ ਜਿਹੜੇ ਸਰਕਾਰ ਨੇ ਆਪਣੇ ਦੇਸ਼ ਦੇ ਵਿੱਚੋਂ ਬਹੁਤ ਸਾਰਾ ਧਨ ਜਿਹੜਾ ਉਹ ਜਿਵੇਂ ਵਿਜੇ ਮਾਲੀਆ, ਅਡਾਨੀ, ਅੰਬਾਨੀ ਇਹ ਬਾਹਰ ਲੈ ਕੇ ਚਲੇ ਗਏ, ਸਰਕਾਰ ਨੇ ਉਹਨਾਂ ਤੇ ਕੋਈ ਰੋਕ ਟੋਕ ਨਹੀਂ ਕੀਤੀ, ਪਰ ਦੇਸ਼ ਵਿੱਚ ਜਿਹੜੇ ਮਿਹਨਤਕਸ਼ ਲੋਕ ਆ, ਉਹਨਾਂ ਦਾ ਗਲਾ ਘੁੱਟਿਆ ਜਾ ਰਿਹਾ, ਜਿਹਦੇ ਬਾਅਦ ਤਿੰਨ ਬਾਰਡਰਾਂ ਦੇ ਉੱਤੇ ਜਿਹੜਾ ਅੰਦੋਲਨ ਚੱਲ ਰਿਹਾ। ਅੱਜ ਰੋਸ ਵਜੋਂ ਕਿਸਾਨਾਂ ਨੇ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਦੇ ਉੱਤੇ ਇਹ ਬਹੁਤ ਵੱਡਾ ਰੋਸ ਕਾਲੀਆਂ ਝੰਡੀਆਂ ਨਾਲ ਤੇ ਆਪਣੇ ਜਿਹੜੇ ਪਾਰਟੀਆਂ ਦੇ ਝੰਡੇ ਉਹਦੇ ਨਾਲ ਇਸ ਗੱਲ ਕਰਕੇ ਕੀਤਾ ਕਿ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ ਕਿ ਅਸੀਂ ਤੁਹਾਡੇ ਦੇਸ਼ ਦਾ ਹਿੱਸਾ ਹਾਂ, ਇਹਨਾਂ ਦੇ ਉੱਤੇ ਜਿਹੜਾ ਇੰਨਾ ਅਤਿਆਚਾਰ ਨਾ ਕਰੋ। ਮਰਨ ਵਰਤ ਤੇ ਬੈਠੇ ਦੇ ਬੰਦੇ ਦੇ ਨਾਲ ਉਸੇ ਵਕਤ ਯਕਮੁਸ਼ਤ ਗੱਲ ਕਰਕੇ ਇਹ ਫੈਸਲੇ ਜਿਹੜੇ ਆ ਟੇਬਲ ਟਾਕ ਦੇ ਨਾਲ ਜਿਹੜੇ ਆ ਉਹ ਹੱਲ ਕਰਨੇ ਚਾਹੀਦੇ।
ਜਿਹੜੇ ਕਾਨੂੰਨ ਵਾਪਸ ਲੈਣ ਦੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰ ਕੇ ਵਿੰਗੇ ਟੇਢੇ ਤਰੀਕੇ ਨਾਲ ਫੇਰ ਉਹਨਾਂ ਨੂੰ ਲਾਗੂ ਕਰਨ ਜਾ ਰਹੇ ਨੇ ਤੇ ਉਹਨਾਂ ਨੂੰ ਵਾਪਸ ਲੈਣਾ ਚਾਹੀਦਾ। ਜਿਹੜੇ ਕਿਸਾਨ ਸਾਡੇ ਸੰਘਰਸ਼ ਲਈ ਬੈਠੇ ਨੇ, ਉਹਨਾਂ ਨੂੰ ਗੱਲਬਾਤ ਰਾਹੀਂ ਮਸਲਾ ਹੱਲ ਕਰਕੇ ਉਠਾਉਣਾ ਚਾਹੀਦਾ। ਅਸੀਂ ਇੰਨਾ ਹੀ ਕਵਾਂਗੇ ਕਿ ਕੇਂਦਰ ਸਰਕਾਰ ਨੂੰ ਕਿਸਾਨਾਂ ਦੇ ਹੱਕ ਦੇ ਵਿੱਚ ਨਿਪਟਣਾ ਚਾਹੀਦਾ, ਨਾ ਕਿ ਵਿਰੋਧ ਵਿੱਚ।